ਯਾਦ ਰੱਖਿਓ, ਮੈਂ ਕੋਸ਼ਿਸ਼ ਕਰਦਾ ਹਾਂ ਕਿ ਆਪਾਂ ਪੜ੍ਹੀਏ। ਗੁਰੂ ਸਾਹਿਬ ਕਹਿੰਦੇ ਆ, ਆਪਾਂ ਵਿੱਚੋਂ ਵਿੱਚੋਂ ਪੜਾਂਗੇ ਸਾਧ ਸੰਗਤ, ਸ਼ਬਦ ਅੱਠ ਪੰਕਤੀਆਂ ਦਾ ਆ, ਯਾਦ ਰੱਖਿਓ। ਗੁਰੂ ਸਾਹਿਬ ਕਹਿੰਦੇ ਆ ਇੱਥੇ ਗੁਰਮੁਖ, ਚੌਥੀ ਪੰਜਵੀਂ ਪੰਕਤੀ ਪੜ੍ਹਨ ਲੱਗੇ ਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਚਾਰ ਸਾਡੇ ਸਰੀਰ ਦੇ ਤੱਤ ਨੇ, ਪੰਜਵੀਂ ਸਾਡੀ ਸੋਚ ਆ। ਚਾਰ ਤੱਤ, ਉਹਨਾਂ ਚੌਂ ਤੱਤਾਂ ਨੂੰ ਮਿਲ ਕੇ ਸਾਡਾ ਜਿਹੜਾ ਸਰੀਰ ਆ, ਇਹਦੇ ਵਿੱਚ ਸੋਚ ਪ੍ਰਗਟ ਹੁੰਦੀ ਆ। ਜਦੋਂ ਉਹ ਸੋਚ ਪ੍ਰਗਟ ਹੁੰਦੀ ਆ, ਧਿਆਨ ਰੱਖਿਓ, ਜਦੋਂ ਸੋਚ ਪ੍ਰਗਟ ਹੁੰਦੀ ਆ, ਉਹ ਜਿਹੜੀ ਸੋਚ ਆ ਪ੍ਰਗਟ ਕਿੱਦਾਂ ਹੁੰਦੀ ਆ? ਜਦੋਂ ਅਸੀਂ ਖਾਂਦੇ ਆ, ਖਾਣ ਦੇ ਨਾਲ ਖੂਨ ਬਣਦਾ, ਖੂਨ ਸਾਡੇ ਦਿਲ ਦੇ ਵਿੱਚੋਂ, ਜਿੰਨਾ ਚਿਰ ਸਾਡਾ ਦਿਲ ਕੰਮ ਕਰ ਰਿਹਾ ਆ ਓਨਾ ਚਿਰ ਅਸੀਂ ਚੱਲ ਰਹੇ ਆ ਤੇ ਸਾਡੇ ਬਾਡੀ ਦੇ ਵਿੱਚ ਖੂਨ ਵੜ ਕੇ ਸਾਡੀ ਸੋਚ ਬਣਾ ਰਿਹਾ ਆ। ਕੌਣ ਬਣਾ ਰਿਹਾ? ਕੋਈ ਬਾਹਰੋਂ ਨਹੀਂ ਆਇਆ। ਜਿਹੜਾ ਤੁਹਾਨੂੰ ਚਲਾ ਰਿਹਾ ਬਾਹਰੋਂ ਨਹੀਂ ਆਉਂਦਾ ਕੋਈ, ਨਾ, ਤੁਹਾਡੇ ਅੰਦਰ ਆ। ਅੰਦਰ ਕਿੱਥੇ ਆ ਗਿਆ ਵੇ? ਯਾਨੀ ਕਿ ਉਹ ਪਛਾਣੀਏ ਕਿੱਦਾਂ? ਉਹਨੂੰ ਪਛਾਣੀਏ ਕਿੱਦਾਂ? ਬੜਾ ਸਿੰਪਲ ਸਵਾਲ ਹੈ। ਗੁਰੂ ਸਾਹਿਬ ਕਹਿੰਦੇ, ਜਲ ਕੀ ਭੀਤ ਪਵਨ ਕਾ ਥੰਬਾ, ਰਤਕ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ ਪੰਖੀ ਵਸੇ ਵਿਚਾਰਾ। ਵੀ ਜਿਹੜਾ ਇੱਕ ਜਲ ਆ, ਜਲ ਦਾ ਇਹ ਥੰਬਾ ਆ, ਜਲ ਕੀ ਭੀਤ ਪਵਨ, ਹਵਾ ਦਾ, ਹਵਾ ਦੇ ਨਾਲ ਚੱਲਦਾ ਆ, ਪਵਨ ਕਾ ਥੰਬਾ, ਰਤਕ ਬੂੰਦ ਕਾ, ਰਤਕ ਕਾਹਨਾਂ ਬਣਦੀ ਆ? ਖਾਣ ਤੋਂ ਬਣਦੀ ਆ। ਜੇ ਅਸੀਂ ਖਾਣਾ ਸਾਫ਼ ਰੱਖਾਂਗੇ, ਖਾਣਾ ਸਾਫ਼ ਰੱਖਾਂਗੇ ਤੇ ਅਸੀਂ ਸਾਡਾ ਖੂਨ ਵੀ ਸਾਫ਼ ਰਹੂਗਾ। ਇੱਕ ਗੰਦਗੀ ਆ ਜਿਹੜੀ, ਜਿਹੜੀ ਕੋਈ ਚੀਜ਼ ਖਾਂਦੇ ਅਸੀਂ, ਫਰਜ਼ ਕਰ ਲਓ ਅਸੀਂ ਬਾਹਰੋਂ ਮੂਲੀ ਪੱਟ ਲਿਆਂਦੀ, ਉਹਨਾਂ ਮਿੱਟੀ ਲੱਗੀ ਹੋਈ ਆ। ਸ਼ਲਗਮ ਲੈ ਆਂਦੇ, ਉਹਨਾਂ ਮਿੱਟੀ ਲੱਗੀ ਹੋਈ ਆ। ਸਾਗ ਤੋੜ ਲਿਆਂਦਾ, ਉੱਤੇ ਸਪਰੇਅ ਹੋਈ ਆ। ਅਸੀਂ ਉਹਨੂੰ ਧੋਂਦੇ ਆ, ਉਹਨਾਂ ਸਬਜ਼ੀਆਂ ਨੂੰ, ਉਸ ਸਾਗ ਨੂੰ, ਉਹਨਾਂ ਮੂਲੀਆਂ ਨੂੰ ਉਹ ਧੋ ਕੇ ਫਿਰ ਅਸੀਂ ਖਾਂਦੇ ਆ। ਇੱਕ ਤਾਂ ਇਹ ਮੈਲ ਆ, ਇੱਕ ਤਾਂ ਇਹ ਮੈਲ ਸੀ, ਇਹ ਤਾਂ ਧੋ ਲਿਆ ਸੀ। ਤਾਂ ਜੇ ਉਹ ਮੂਲੀਆਂ ਚੋਰੀ ਕਰਕੇ ਲਿਆਂਦੀਆਂ ਹੋਣ, ਚੋਰੀ ਕਰਕੇ ਲਿਆਂਦੀਆਂ ਹੋਣ, ਯਾਨੀ ਕਿ ਜਿਹਨੇ ਬੀਜੀਆਂ ਸੀ ਉਹਦੀਆਂ ਪੱਟ ਕੇ ਲਿਆਂਦੀਆਂ ਹੋਣ, ਚੋਰੀ ਕਰਕੇ ਲਿਆਂਦੀਆਂ ਹੋਣ, ਉਹਦਾ ਖੂਨ ਵੜਨਾ, ਖੂਨ ਵੜਨ ਤੋਂ ਬਾਅਦ ਕੀ ਹੋਣਾ? ਤੇ ਦਿਮਾਗ ਦੇ ਵਿੱਚ ਸੋਚ ਬਣਨੀ ਆ। ਫਿਰ ਸੋਚ ਕਿੱਦਾਂ ਦੀ ਬਣੂਗੀ? ਚੋਰੀ ਵਾਲੀ। ਇਸੇ ਤਰ੍ਹਾਂ ਜਿੱਦਾਂ ਪੰਡਤ ਆ, ਇਹ ਤਾਂ ਮੂਲੀਆਂ ਦੀ ਗੱਲ ਆ। ਹੁਣ ਜਿਹੜੇ ਬਾਣੀ ਪੜ੍ਹਦੇ ਆ, ਸਾਡੇ ਸਿਰ ਤੇ ਪੱਗਾਂ ਬੰਨ੍ਹ ਕੇ, ਦਾੜ੍ਹੀ ਛੱਡ ਕੇ ਬਾਣੀ ਪੜ੍ਹਦੇ ਨਾ, ਬਾਣੀ ਪੜ੍ਹਨ ਵਾਸਤੇ ਪੈਸੇ ਲੈਂਦੇ ਆ।
ਢਾਡੀ ਕਰਫੀ ਨਹੀਂ ਪੜ੍ਹਨ ਆਉਂਦੇ, ਹਨਾ? ਹੁਣ ਬਾਣੀ ਤਾਂ ਪੜ੍ਹ ਰਹੇ ਆ, ਹੁਣ ਬਾਣੀ ਕਾਹਦੇ ਵਾਸਤੇ ਪੜ੍ਹ ਰਹੇ ਆ? ਪੈਸਿਆਂ ਵਾਸਤੇ, ਹਨਾ? ਜਿਨ੍ਹਾਂ ਨੂੰ ਸੁਣਾ ਰਹੇ ਆ ਉਹ ਵੀ ਪੈਸੇ ਦੇ ਕੇ ਪੜ੍ਹਾ ਰਹੇ ਆ ਬਾਣੀ, ਜਿਨ੍ਹਾਂ ਨੂੰ ਸੁਣਾ ਰਹੇ ਆ ਉਹ ਵੀ ਪੈਸੇ ਦੇ ਕੇ ਪੜ੍ਹਾ ਰਹੇ ਆ। ਜਿਹੜਾ ਪੜ੍ਹਨ ਵਾਲਾ ਉਹ ਵੀ ਲਾਲਚੀ, ਤਾਂ ਜਿਹੜਾ ਪੜ੍ਹਾਉਣ ਵਾਲਾ ਆ, ਜਿਹੜਾ ਅਖੰਡ ਪਾਠ ਕਰਾ ਰਿਹਾ ਉਹ ਵੀ ਲਾਲਚੀ। ਉਹਨੂੰ ਸ਼ਰਧਾ 'ਚ ਫਸਿਆ ਹੋਇਆ, ਕਹਿੰਦਾ ਮੇਰੀ ਸ਼ਰਧਾ ਪੂਰੀ ਹੋ ਜਾਵੇ। ਸਮਝ ਆ ਰਹੀ ਸਾਧ ਸੰਗਤ ਮੈਂ ਕੀ ਕਹਿੰਦਾ? ਹੁਣ ਧਿਆਨ ਨਾਲ ਸੁਣਿਓ ਕੀ ਕਹਿੰਦੇ ਗੁਰੂ ਸਾਹਿਬ, ਬੜੀ ਹੀ ਪਿਆਰੀ ਗੱਲ ਸਮਝਾਉਂਦੇ ਨੇ, ਯਾਦ ਰੱਖਿਓ। ਗੁਰੂ ਸਾਹਿਬ ਕਹਿੰਦੇ ਗੁਰਮੁਖ ਭਗਤ ਜਾਂ ਜਪ ਕਰਾਏ। ਜੇ ਕੋ ਗੁਰਮੁਖ ਹੋਵੇ ਨਾ ਤੇ ਨਾਲ ਭਗਤ ਵੀ ਹੋਣਾ ਜ਼ਰੂਰੀ ਆ। ਭਗਤ ਕਿੱਦਾਂ ਦਾ ਹੋਣਾ ਚਾਹੀਦਾ ਜੀ? ਭਗਤ ਕਿੱਦਾਂ ਦਾ ਹੋਣਾ ਚਾਹੀਦਾ? ਅਕਾਲ ਤਖਤ ਦੇ ਧਾਮੀ ਸਾਹਿਬ ਵਰਗਾ, ਜਥੇਦਾਰ ਵਰਗਾ, ਪ੍ਰਧਾਨ ਜਿਹੜਾ ਧਾਮੀ ਜੀ, ਉਹਦੇ ਵਰਗਾ ਹੋਣਾ ਚਾਹੀਦਾ, ਜਿਹੜਾ ਧੀਆਂ ਭੈਣਾਂ ਗਾਲਾਂ ਕੱਢੇ। ਕੀ ਕਹਿੰਦੇ ਨੇ? ਗੁਰਮੁਖ ਭਗਤ ਜਾਂ ਜਪ ਕਰਾਏ। ਜਿਹੜਾ ਗੁਰਮੁਖ ਆ ਉਹ ਨਾਲ ਭਗਤ ਵੀ ਹੋਣਾ ਚਾਹੀਦਾ। ਹੁਣ ਗੁਰਮੁਖ ਤੁਸੀਂ ਕਿਹਨੂੰ ਗੁਰਮੁਖ ਕਹੋਗੇ? ਜਿਹੜੇ ਰਾਗੀ, ਢਾਡੀ, ਪਾਠੀ ਕਥਾ ਕਰ ਰਹੇ ਨੇ, ਗੁਰਮੁਖ ਕਹਿੰਦੇ ਤੁਸੀਂ? ਇਹ ਤਾਂ ਪੈਸੇ ਲੈ ਕੇ ਕਥਾ ਕਰਦੇ ਆ। ਮੈਂ ਨਹੀਂ ਕਹਿ ਰਿਹਾ, ਗੁਰੂ ਸਾਹਿਬ ਕਹਿ ਰਹੇ ਆ। ਆ ਲਿਖਿਆ ਹੈ ਵਿੱਚ ਸਭ ਕੁਝ, ਹੁਣ ਆ ਜਾਣਾ ਅੱਗੇ, ਅੱਗੇ ਸੁਣਿਓ ਧਿਆਨ ਨਾਲ। ਗੁਰਮੁਖ ਹੋ ਕੇ ਭਗਤ ਕਰਾਏ, ਤਨ ਮਨ ਰਾਤਾ ਸਹਿਜ ਸੁਭਾਏ। ਜਦੋਂ ਉਹ ਗੁਰਮੁਖ ਕੋਈ ਗੱਲ ਬੋਲਦਾ ਹੋਵੇ, ਮੇਰੇ ਦਿਮਾਗ ਦੇ ਵਿੱਚ ਉਹ ਗੱਲ ਐਸੀ ਆਵੇ, ਐਸਾ ਸ਼ਬਦ ਹੋਵੇ, ਕੀ ਕਹਿੰਦੇ ਨੇ? ਮਨ ਤਨ ਰਾਤਾ ਸਹਿਜ ਸੁਭਾਏ, ਮੇਰਾ ਮਨ ਤਨ ਉਹਦੇ ਰੰਗ ਦੇ ਵਿੱਚ ਰੰਗਿਆ ਜਾਵੇ। ਇਹ ਗੁਰੂ ਸਾਹਿਬ ਕਹਿ ਰਹੇ ਨੇ ਕਿ ਐਸਾ ਹੋਣਾ ਗੁਰਮੁਖ ਚਾਹੀਦਾ। ਜੇ ਗੁਰਮੁਖ ਆ ਤੇ ਨਾਲ ਭਗਤ ਵੀ ਹੋਣਾ ਜ਼ਰੂਰੀ ਆ। ਕਿੱਦਾਂ ਦਾ ਭਗਤ? ਗੁਰਮੁਖ ਬਾਣੀ ਗੁਰੂ ਦੀ ਨੂੰ ਆਪਣੇ ਦਿਮਾਗ 'ਚ ਵਸਾਵੇ ਤੇ ਹੱਥਾਂ ਨਾਲ ਕਿਰਤ ਕਰੇ, ਉਹਨੂੰ ਗੁਰਮੁਖ ਕਹਿੰਦੇ ਆ। ਇਹ ਨਹੀਂ ਵੀ ਬਾਣੀ ਤੋਂ ਧੰਦਾ ਕਰੇ, ਉਹ ਗੁਰਮੁਖ ਨਹੀਂ ਹੈਗੇ। ਮੈਂ ਨਹੀਂ ਕਹਿ ਰਿਹਾ, ਗੁਰੂ ਸਾਹਿਬ ਕਹਿ ਰਹੇ ਨੇ। ਆਪ ਇੱਥੇ ਧਿਆਨ ਨਾਲ ਫੇਰ ਸੁਣਿਓ ਦੁਬਾਰਾ। ਤਨ ਮਨ ਰਾਤਾ ਸਹਿਜ ਸੁਭਾਏ। ਜੇ ਕਿਰਤ ਦੇ ਨਾਲ ਮਨੁੱਖ ਜੁੜਿਆ ਹੋਵੇ ਤੇ ਪਲੱਸ ਆਪਣੇ ਹਿਰਦੇ ਤੋਂ ਬਾਣੀ ਸੁਣਾਵੇ, ਤਾਂ ਗੁਰੂ ਸਾਹਿਬ ਕਹਿੰਦੇ ਆ ਤਨ ਮਨ ਰਾਤਾ ਸਹਿਜ ਸੁਭਾਏ, ਉਹਦੇ ਬੋਲਾਂ ਦੇ ਨਾਲ ਤਨ ਮਨ ਸਾਡਾ ਉਹਦੇ ਰੰਗ ਦੇ ਵਿੱਚ ਰੰਗਿਆ ਜਾਂਦਾ। ਕਿਹਦੇ? ਗਿਆਨ ਦੇ ਨਾਲ। ਅੱਗੇ ਬਾਣੀ ਬਾਜੇ ਸ਼ਬਦ ਵਜਾਏ। ਬਾਣੀ ਵੱਜਦੀ ਆ, ਬਾਣੀ ਵੱਜਦੀ ਆ, ਉਹ ਰੋਜ਼ ਵੱਜਦੀ ਸਾਡੇ ਅੰਦਰ, ਬਿਨ ਨਾਗਾ ਵੱਜਦੀ ਆ। ਬਾਣੀ ਬਾਜੇ ਸ਼ਬਦ ਵਜਾਏ। ਅੱਛਾ, ਇਸ ਸ਼ਬਦ ਨੂੰ ਵਜਾਉਣ ਵਾਲਾ ਕੋਈ ਹੈ?
ਆਪਾਂ ਚਲੋ ਇਦਾਂ ਕਰਦੇ ਹਾਂ, ਆਪਾਂ ਭਾਈ ਪਿੰਦਰਪਾਲ ਜੀ ਬਹੁਤ ਵੱਡੇ ਗੁਰਮੁਖ ਆ, ਉਹ ਬਾਣੀ ਵਜਾਉਂਦੇ ਆ, ਬਾਣੀ ਵੱਜਦੀ ਉਹਨਾਂ ਦੇ ਅੰਦਰ। ਭਾਈ ਪੰਥਪ੍ਰੀਤ ਜੀ ਦੇ ਅੰਦਰ ਬਾਣੀ ਵੱਜਦੀ ਆ, ਭਾਈ ਸਰਬਜੀਤ ਹੁੰਦਾ ਸਿੰਘ ਦੀ ਬਾਣੀ ਅੰਦਰ ਵੱਜਦੀ ਆ, ਰਣਜੀਤ ਸਿੰਘ ਭਾਈ ਢੱਡਰੀਆਂ ਵਾਲੇ ਦੇ ਬਾਣੀ ਅੰਦਰ ਵੱਜਦੀ ਆ, ਇਹਨਾਂ ਦੇ ਸਾਰਿਆਂ ਅੰਦਰ ਬਾਣੀ ਵੱਜਦੀ ਆ, ਅਕਾਲ ਤਖਤ ਦੇ ਜਥੇਦਾਰਾਂ ਦੀ ਬਾਣੀ ਵੱਜਦੀ ਆ। ਪਰ ਪ੍ਰੋਬਲਮ ਕੀ ਆ ਵੀ ਲੋਕਾਂ ਦੇ ਦੂਸਰੇ ਲੋਕਾਂ ਦੇ ਵਿੱਚ ਬਾਣੀ ਕਿਉਂ ਨਹੀਂ ਵੱਜਦੀ, ਇਹਨਾਂ ਦੇ ਵਿੱਚ ਹੀ ਕਿਉਂ ਵੱਜਦੀ ਆ? ਹੁਣ ਜਿੱਦਾਂ ਦੀ ਬਾਣੀ ਵਜਾਉਂਦੇ ਆ ਪੈਸੇ ਕਰਕੇ, ਤੇ ਉਦਾਂ ਦੇ ਲੋਕ ਤਿਆਰ ਹੋਈ ਜਾਂਦੇ ਆ। ਲੋਕ ਪੈਸੇ ਦਿੰਦੇ ਆ, ਅਖੰਡ ਪਾਠ ਕਰਾ ਕੇ ਆ ਜਾਂਦੇ ਆ। ਕੀ ਕਹਿੰਦੇ ਗੁਰੂ ਸਾਹਿਬ? ਧਿਆਨ ਨਾਲ ਫੇਰ ਸੁਣਿਓ। ਬਾਣੀ ਬਾਜੇ ਸ਼ਬਦ ਵਜਾਏ, ਸ਼ਬਦ ਬਾਣੀ ਬਾਜੇ, ਬਾਣੀ ਜਦੋਂ ਵੱਜਦੀ ਆ ਸ਼ਬਦ ਵਜਾਉਂਦਾ ਆ। ਉਸ ਸ਼ਬਦ ਨੂੰ ਵਜਾਉਣ ਵਾਲਾ ਵੀ ਕੌਣ ਹੋਣਾ ਚਾਹੀਦਾ? ਗੁਰਮੁਖ ਭਗਤ ਥਾਈ ਪਾਵਣਿਆ। ਗੁਰਮੁਖ ਦੇ ਨਾਲ ਭਗਤ ਪਾਵਣਿਆ। ਇਹ ਭਗਤਾਂ ਦੇ ਕੋਲੋਂ ਤੁਹਾਨੂੰ ਦਾਤ ਮਿਲਣੀ ਆ। ਗੁਰਮੁਖ ਦਾ ਮਤਲਬ ਆ ਆਪਣੀ ਆਤਮਾ ਤੋਂ ਤੁਹਾਨੂੰ ਸੱਚ ਸੁਣਾਉਂਦਾ ਹੋਵੇ, ਉਹਨੂੰ ਕਹਿੰਦੇ ਆ ਗੁਰਮੁਖ। ਅੱਗੇ ਫਿਰ ਸੁਣੋ, ਬਹੁਤ ਤਾਲ ਪੂਰੇ ਬਾਜੇ ਵਜਾਏ। ਪੂਰੀਆਂ ਤਾਲਾਂ ਵਿੱਚ ਕਿੰਨੇ ਆ ਰਾਗੀ ਢਾਡੀ? ਰਾਗੀ ਦੇਖੋ ਕਿੱਦਾਂ ਤਾਲਾਂ ਪੂਰੀਆਂ ਕਰਦੇ ਕਿ ਨਹੀਂ ਕਰਦੇ? ਤਬਲੇ ਦੀਆਂ ਤਾਲਾਂ ਇਹਨਾਂ ਦੀਆਂ ਪੂਰੀਆਂ ਹੁੰਦੀਆਂ। ਕਾਹਦੇ ਵਾਸਤੇ? ਲੋਕਾਂ ਨੂੰ ਜਗਾਉਣ ਵਾਸਤੇ ਥੋੜ੍ਹੇ ਆ, ਲੋਕਾਂ ਦੇ ਦਿਮਾਗ 'ਚ ਬਾਣੀ ਪਾਉਣ ਵਾਸਤੇ ਥੋੜ੍ਹੀ ਆ। ਪੂਰੀਆਂ ਤਾਲਾਂ ਕਾਹਦੇ ਵਾਸਤੇ ਆ? ਆ ਗੁਰੂ ਸਾਹਿਬ ਨੇ ਦੱਸਣਾ, ਮੈਂ ਨਹੀਂ ਕਹਿ ਰਿਹਾ ਕੁਛ ਵੀ, ਹੱਥ ਜੋੜ ਕੇ ਬੇਨਤੀ ਕਰਦਾ, ਮੇਰੇ ਵੱਸ ਦੀ ਗੱਲ ਨਹੀਂ ਕਿ ਮੈਂ ਕੁਛ ਕਹਾਂ ਕਿਸੇ ਨੂੰ। ਧਿਆਨ ਨਾਲ ਸੁਣਿਓ ਕੀ ਕਹਿ ਰਿਹਾ ਗੁਰੂ ਸਾਹਿਬ। ਬਹੁਤ ਤਾਲ ਪੂਰੇ, ਬਹੁਤ ਤਾਲ ਪੂਰੇ ਬਾਜੇ ਵਜਾਏ, ਨਾ ਕੋ ਸੁਣੇ ਨਾ ਮਨ ਵਸਾਏ। ਇਹਨਾਂ ਕੋਲ ਪੂਰੇ ਤਾਲ ਨੇ, ਪੂਰੇ ਬਾਜੇ ਵਜਾਉਂਦੇ ਨੇ। ਗੁਰੂ ਸਾਹਿਬ ਕਹਿੰਦੇ ਫਿਰ ਕੀ ਹੋ ਗਿਆ? ਨਾ ਕੋ, ਨਾ ਕੋ ਸੁਣੇ, ਨਾ ਨਾ ਕੋ ਸੁਣੇ ਨਾ ਮਨ ਵਸਾਏ। ਆਪਾਂ ਗੁਰੂ ਘਰ ਦੇ ਵਿੱਚ ਜਾਂਦੇ ਆ, ਜਾ ਕੇ ਉੱਥੇ ਜਦੋਂ ਸੁਣਾਉਂਦੇ ਹੁੰਦੇ ਆ, ਹੁਣ ਗੁਰੂ ਘਰ ਦੀਆਂ ਕਮੇਟੀਆਂ ਨੂੰ ਕੀ ਚਾਹੀਦਾ? ਪੈਸਾ। ਰਾਗੀਆਂ ਢਾਡੀਆਂ ਨੂੰ ਕੀ ਚਾਹੀਦਾ? ਪੈਸਾ। ਤਨਖਾਹਾਂ ਵਾਸਤੇ ਕੀ ਚਾਹੀਦਾ? ਪੈਸਾ। ਹੁਣ ਜੇ ਹਰ ਇੱਕ ਕੰਮ ਪੈਸੇ ਨਹੀਂ ਹੋਣਾ, ਆਤਮਾ ਕਿੱਥੇ ਚਲ ਗਈ ਸਾਡੀ? ਆਤਮਾ ਜਿੱਥੋਂ ਬਾਣੀ ਗਾਉਣੀ ਸੀ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਕਿੱਥੇ ਚਲ ਗਈ?
ਹੈ ਕਿਤੇ ਲਾਗੇ ਛਾਗੇ ਨਾ। ਬਿਜਨਸ, ਬਾਣੀ ਨੂੰ ਬਿਜਨਸ ਬਣਾ ਲਿਆ। ਪਹਿਲਾਂ ਇਹਨੂੰ ਬਿਜਨਸ, ਧਿਆਨ ਨਾਲ ਸੁਣਿਓ, ਪਹਿਲਾਂ ਇਹਨੂੰ ਬਿਜਨਸ, ਇਹੋ ਹੀ ਬਾਣੀ ਕੁਰਾਨ 'ਚ ਵੀ ਬਾਣੀ ਆ, ਰਮਾਇਣ 'ਚ ਵੀ ਬਾਣੀ ਆ, ਗੀਤਾ 'ਚ ਵੀ ਬਾਣੀ ਆ, ਹਰ ਜਗ੍ਹਾ ਬਾਣੀ ਆ, ਵੇਦਾਂ 'ਚ ਵੀ ਬਾਣੀ ਆ, ਹਰ ਜਗ੍ਹਾ ਬਾਣੀ ਆ, ਹਰ ਗ੍ਰੰਥ ਦੇ ਵਿੱਚ ਬਾਣੀ ਆ। ਪਰ ਜਦੋਂ ਉਹਦਾ ਬਿਜਨਸ ਕੀਤਾ ਜਾਂਦਾ, ਫਿਰ ਉਹ ਬਾਣੀ ਨਹੀਂ ਰਹਿੰਦੀ, ਫਿਰ ਉਹ ਵਪਾਰ ਬਣ ਜਾਂਦਾ।